ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, 328 ਲਾਪਤਾ ਪਵਿੱਤਰ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਸ ਮਾਮਲੇ 'ਚ ਹੁਣ FIR lodge ਹੋਈ ਹੈ। ਕਿਹਦੇ ਖਿਲਾਫ? ਸ਼੍ਰੋਮਣੀ ਕਮੇਟੀ ਦੇ ਉਸ ਵੇਲੇ ਦੇ ਅਧਿਕਾਰੀਆਂ ਦੇ ਖਿਲਾਫ, ਕਰਮਚਾਰੀਆਂ ਦੇ ਖਿਲਾਫ। ਔਰ ਉਹ ਜਿਹੜੇ ਕਰਮਚਾਰੀ ਨੇ ਜਾਂ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਵਿੱਚ ਉਸ ਵੇਲੇ ਦੇ ਮੁੱਖ ਸਕੱਤਰ ਡਾਕਟਰ ਰੂਪ ਸਿੰਘ ਵੀ ਸ਼ਾਮਲ ਨੇ, ਹਰਚਰਨ ਸਿੰਘ, ਭਾਵੇਂ ਉਹ ਇਸ ਦੁਨੀਆ 'ਚ ਨਹੀਂ ਰਹੇ, ਉਹ ਵੀ ਸ਼ਾਮਲ ਨੇ। ਤੇ ਖਾਸ ਤੌਰ ਤੇ ਮੈਂ ਜ਼ਿਕਰ ਕਰੂੰਗਾ ਸਤਿੰਦਰ ਸਿੰਘ ਕੋਹਲੀ ਦਾ, CA ਦਾ, ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੀ ਚੁਆਇਸ ਸੀ, ਜਿਹਨੂੰ 8 ਲੱਖ ਰੁਪਏ ਮਹੀਨਾ ਦਿੱਤਾ ਜਾਂਦਾ ਸੀ। ਤਾਂ ਜਦੋਂ ਇਹ ਸਾਰੀ ਮੈਂ ਦੇਖ ਰਿਹਾ ਸੀ, ਸਾਰੀ ਰਿਪੋਰਟ ਪਿੱਛੋਂ ਤੋਂ ਲੈ ਕੇ ਹੁਣ ਤੱਕ, ਮੈਨੂੰ ਲੱਗਿਆ ਕਿ ਇਹਦੇ 'ਚ ਜਿਹੜਾ ਸਤਿੰਦਰ ਸਿੰਘ ਕੋਹਲੀ ਹੈ, ਉਹਦਾ ਕਸੂਰ ਕਾਫੀ ਜ਼ਿਆਦਾ। ਭਾਵੇਂ ਤੁਸੀਂ ਜਿਹਦੇ ਮਰਜ਼ੀ ਗਾਜ ਗਿਰ ਜਾਂਦੀ ਹੈ ਮੁਲਾਜ਼ਮ ਤੇ, ਜਿਹਨੇ ਸਟਾਕ ਰਜਿਸਟਰ ਤੇ ਨਹੀਂ ਚੜਾਇਆ ਜਾਂ ਕੁਝ, ਆਡਿਟ ਤਾਂ ਇਹਨੇ ਕਰਨਾ ਸੀ। ਇਸ ਕਰਕੇ ਇਹ ਕਾਫੀ ਇਹਦੇ 'ਚ ਇਹ ਤੇ ਉਂਗਲ ਉੱਠ ਸਕਦੀ ਹੈ। ਹੋਰ ਕੀ ਕੀ ਹੋਇਆ ਇਸ ਸਾਰੇ ਮਸਲੇ 'ਚ, ਇੱਥੇ ਤੱਕ ਕਹਾਣੀ ਕਿਵੇਂ ਪਹੁੰਚੀ ਤੇ FIR ਕਿਉਂ ਲੌਜ ਹੋਈ, ਇਹ ਤੇ ਗੱਲ ਕਰਨੀ ਬਣਦੀ ਹੈ। ਇਹਦੀ ਗੱਲ ਕਰਾਂਗੇ ਅੱਜ ਇਸ ਵੀਡੀਓ ਦੇ ਵਿੱਚ। ਤੇ ਪਹਿਲਾਂ ਮਾੜੀ ਮੋਟੀ ਜਿਹੜੀ ਮੈਂ ਇੱਕ ਅਪੀਲ ਕਰਦਾ ਹੁੰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਓ। ਦੇਖੋ, ਇਹ ਮਾਮਲਾ ਤਾਂ ਤੁਹਾਡੇ ਯਾਦ ਹੈ, ਪੁਰਾਣਾ ਮਾਮਲਾ ਹੈ। ਪਹਿਲਾਂ ਉੱਥੋਂ ਹੀ ਸ਼ੁਰੂ ਕਰ ਲਈਏ, ਪੁਰਾਣੇ ਮਾਮਲੇ ਤੋਂ ਸ਼ੁਰੂ ਕਰ ਲਈਏ ਤੇ ਕੱਲ ਕੀ ਹੋਇਆ ਫਿਰ ਉੱਤੇ ਆ ਜਾਵਾਂਗੇ। ਦੇਖੋ, ਮਾਮਲਾ ਮਈ 16 ਦੇ ਵਿੱਚ ਸਾਹਮਣੇ ਆਉਂਦਾ, ਪਤਾ ਨਹੀਂ ਕਦੋਂ ਦਾ ਚੱਲਦਾ ਸੀ। ਸ਼ਾਇਦ ਮੈਨੂੰ ਪਤਾ ਲੱਗਿਆ ਇੱਕ ਸਾਬਕਾ ਜਿਹੜਾ ਸਕੱਤਰ ਜਿਹੜਾ ਰਿਟਾਇਰ ਹੋ ਚੁੱਕਿਆ ਹੈ, ਉਸ ਤੋਂ ਆਫ the record ਨੇ, ਜਿਹਨੂੰ ਅਸੀਂ ਭਰੋਸੇਯੋਗ ਸੂਤਰ ਕਹਿੰਦੇ ਆ, ਉਹ ਤੋਂ ਪਤਾ ਲੱਗਿਆ ਕਿ ਮਾਮਲਾ ਤਾਂ ਪੁਰਾਣਾ ਸੀ, 12-13 ਦੀ ਸੀ। ਖੈਰ, ਅੰਮ੍ਰਿਤਸਰ ਤੋਂ ਜਿਹੜਾ 16 ਚ ਪਤਾ ਲੱਗਿਆ ਕਿ ਜਿਹੜੀ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਦੇ ਨਾ ਗੁਰਦੁਆਰਾ ਰਾਮਸਰ ਸਾਹਿਬ ਹੈ, ਜਿੱਥੇ ਪ੍ਰੈਸ ਹੈ, ਉੱਥੋਂ 267 ਸਰੂਪ ਕਹਿੰਦੇ ਨਹੀਂ ਮਿਲ ਰਹੇ, ਚੋਰੀ ਹੋ ਗਏ, ਲਾਪਤਾ ਹੋ ਗਏ, ਇਹ ਰੌਲਾ ਪਿਆ ਸੀ। ਤੇ ਉਦੋਂ ਫਿਰ ਸਰੂਪ ਤਾਂ ਇੱਕ ਵੀ ਜੇ ਚੋਰੀ ਹੋਵੇ ਨਾ, ਇੱਕ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਤਾਂ ਉਹ ਤੇ FIR ਕਰਨੀ ਬਣਦੀ ਹੈ। ਇਹ ਗੱਲ 16 ਦੀ ਹੈ ਜਦੋਂ ਪਤਾ ਲੱਗਿਆ।
ਉਸ ਵੇਲੇ ਜਿਹੜੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਜ਼ਿਆਦਾ ਐਕਟਿਵ ਸੀ, ਔਰ ਅਕਾਲੀ ਸਰਕਾਰ ਕਹਿ ਲਓ, ਬਾਦਲ ਸਰਕਾਰ ਕਹਿ ਲਓ, ਇਹ ਤਾਂ ਬੁਰੀ ਤਰੀਕੇ ਨਾਲ ਫਸੀ ਹੋਈ ਸੀ। ਕਿਉਂ? ਕਿਉਂਕਿ ਉਸ ਵੇਲੇ ਮਾਫੀ ਦੇ ਚੁੱਕੇ ਸੀ ਉਸ ਤੋਂ ਪਹਿਲਾਂ ਡੇਰਾ ਸਿਰਸਾ ਵਾਲੇ ਰਾਮ ਰਹੀਮ ਨੂੰ। ਉਸ ਕਰਕੇ ਸਾਰੇ ਕਿਤੇ ਜਿਹੜੇ ਪ੍ਰਦਰਸ਼ਨ ਚੱਲ ਰਹੇ ਸੀ, ਵਿਰੋਧ ਹੋ ਰਿਹਾ ਸੀ, ਤੇ ਇੱਕ ਨਵਾਂ ਮਸਲਾ ਖੜ੍ਹਾ ਹੋ ਗਿਆ ਤੇ ਇਹਨਾਂ ਨੇ ਇਹ ਠੀਕ ਸਮਝਿਆ ਕਿ ਆਪਾਂ ਇਹਨੂੰ ਦਬਾ ਦਿਓ। ਸੋ ਸ਼੍ਰੋਮਣੀ ਕਮੇਟੀ ਨੂੰ ਕਿਹਾ ਵੀ ਚੁੱਪ ਰਹੋ, ਬੋਲੋ ਨਾ, ਯਾਨੀ ਇਸ ਮਾਮਲੇ ਨੂੰ ਦਬਾ ਦਿੱਤਾ ਗਿਆ ਵੀ ਸਾਹਮਣੇ ਨਾ ਆਵੇ। ਇਹ ਹੋਇਆ। ਹੁਣ ਗੱਲ ਇਸ ਤਰ੍ਹਾਂ ਜਿਹੜੀ ਉਦੋਂ ਚੁੱਪ ਕਰ ਗਏ ਇਹ ਨਹੀਂ, ਪਰ ਫਿਰ ਇੰਨੀ ਗੱਲ ਨਹੀਂ ਰਹੀ। ਹੋਇਆ ਕੀ ਕਿ ਫਿਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬੜਾ ਅੱਜ ਕੱਲ੍ਹ ਜਿਹੜੇ ਪੰਥਕ ਲਹਿਰ ਵਾਲੇ ਗਿਆਨੀ ਰਣਜੀਤ ਸਿੰਘ ਜਿਹੜੇ ਸਾਬਕਾ ਜਥੇਦਾਰ, ਹੋਰ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਜਿਹੜਾ ਹੈ ਰੌਲਾ ਪਾ ਲਿਆ ਕਿ ਜਿਹਦਾ ਕੁਝ ਇਹ ਕਰੋ, ਨਹੀਂ ਤਾਂ ਫਿਰ ਅਸੀਂ ਜਿਹੜਾ ਆਪ ਕਰਾਂਗੇ ਤਾਂ ਪ੍ਰਦਰਸ਼ਨ ਕਰਾਂਗੇ। ਕਰਨੇ ਵੀ ਸ਼ੁਰੂ ਕਰਤੇ, ਧਰਨਾ ਵੀ ਲਾਤਾ, ਔਰ ਉਸ ਵੇਲੇ ਦੇ ਪ੍ਰਧਾਨ ਨੂੰ ਕਹਿਤਾ ਤੂੰ ਆ ਕੇ ਦੱਸ ਸਾਰੀ ਗੱਲਬਾਤ, ਗੋਬਿੰਦ ਲੌਂਗੋਵਾਲ ਨੂੰ। ਗਿਆਨੀ ਹਰਪ੍ਰੀਤ ਸਿੰਘ ਉਦੋਂ ਕਾਰਜਕਾਰੀ ਜਥੇਦਾਰ ਸੀ। ਮਾਮਲਾ ਕਾਫੀ ਵਿਗੜਿਆ ਸੀ। ਜਦੋਂ ਜ਼ਿਆਦਾ ਰੌਲਾ ਪਿਆ ਨਾ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਕਮੇਟੀ ਬਣਾਤੀ ਸੀ ਤੁਹਾਡੇ ਆ। ਮੈਂ ਉਹਨੂੰ ਇੰਟਰਵਿਊ ਕੀਤਾ। ਇਸ ਪਹਿਲਾਂ ਤਾਂ ਇੱਕ ਕੋਈ ਸਾਬਕਾ ਜੱਜ ਬਣਾਈ ਸੀ, ਉਹ ਬੀਬੀ ਜਵਾਬ ਹੀ ਦੇ ਗਈ, ਕਹਿੰਦੀ ਤਾਂ ਮੈਂ ਤਾਂ ਕਰਦੀ ਹੀ ਨਹੀਂ, ਮੈਂ ਤਾਂ ਜਾਂਚ ਹੀ ਨਹੀਂ ਕਰਦੀ। ਤੇ ਫਿਰ ਜਾਂਚ ਜਿਹੜੇ ਈਸ਼ਰ ਸਿੰਘ ਦੀ ਕਮੇਟੀ ਕਰ ਲਓ, ਐਡਵੋਕੇਟ ਸੀ, ਮੈਂ ਇੰਟਰਵਿਊ ਕੀਤਾ ਸੀ ਉਸ ਨੂੰ, ਤੇ ਉਹਦੀ ਜਾਂਚ ਕਮੇਟੀ ਹੋ ਗਈ ਤੇ ਉਹ ਉਸਨੇ ਜਾਂਚ ਕੀਤੀ। ਉਹਨੇ ਬੜਾ ਉਹ ਜਿਵੇਂ ਮੈਂ ਦੱਸਿਆ ਨਾ, 13-14 ਉਸ ਵੇਲੇ ਦਾ ਰਿਕਾਰਡ ਉਹਨੇ ਚੈੱਕ ਕਰਨਾ ਸ਼ੁਰੂ ਕੀਤਾ। 14-15 ਦਾ, ਜਾਣੀ 2013 ਦਾ, 2014 ਦਾ, 2015 ਦਾ ਉਹਨੇ ਸਾਰਾ ਰਿਕਾਰਡ ਚੈੱਕ ਕੀਤਾ ਤੇ ਜਿਹੜਾ ਪਬਲੀਕੇਸ਼ਨ ਦਾ ਖਾਤਾ ਸੀ ਉਹ 'ਚ ਦੇਖਿਆ 267 ਸਰੂਪ ਜਿਹੜੇ ਪਹਿਲਾਂ ਕਹੇ ਸੀ ਉਹ ਘੱਟ ਨੇ। ਨਹੀਂ ਜੀ, ਉਹ ਕਹਿੰਦਾ 328 ਸਰੂਪ ਉਹਨਾਂ ਦਾ ਹਿਸਾਬ ਕਿਤਾਬ ਨਹੀਂ ਮਿਲ ਰਿਹਾ। ਹੁਣ ਇਹ ਵੈਸੇ ਮੈਨੂੰ ਉਸ ਬੰਦੇ ਮੇਰੇ ਸਰੋਤ ਨੇ ਦੱਸਿਆ ਜਿਹੜਾ ਬਹੁਤ ਸੀਨੀਅਰ ਪੋਜੀਸ਼ਨ ਤੇ ਸੀ ਪਬਲੀਕੇਸ਼ਨ 'ਚ, ਤੇ ਉਹ ਜੇ ਕਿਤੇ ਹਰਚੰਦ ਸਿੰਘ ਜਿਉਂਦੇ ਹੁੰਦੇ ਉਹ ਵੀ ਦੱਸ ਦਿੰਦੇ, ਉਹਨੇ ਵੀ ਬਹੁਤ ਕੁਝ ਦੱਸਿਆ ਸੀ ਮੈਨੂੰ। ਖੈਰ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਜੀ ਇਹ ਗਲਤੀ ਤਾਂ ਸਟਾਕ ਰਜਿਸਟਰ 'ਚ ਹੀ ਨਹੀਂ ਚੜ੍ਹਾਏ, ਕਿਤੇ ਗਲਤੀ ਇੱਥੇ ਹੋ ਗਈ ਸੀ। ਤੁਸੀਂ ਕਹੋਗੇ ਜੇ ਗਲਤੀ ਇੱਥੇ ਹੋਈ ਤੇ ਆਪਾਂ ਕਿਉਂ ਕਹਿੰਦੇ ਹਾਂ ਵੀ ਸਤਿੰਦਰ ਸਿੰਘ ਕੋਹਲੀ ਸੀਏ ਦਾ ਦੋਸ਼ ਹੈ? ਉਹ ਭਾਈ ਸੀਏ ਦੀ ਡਿਊਟੀ ਹੁੰਦੀ ਹੈ ਆਡਿਟ ਕਰਨਾ, ਆਡਿਟ ਕਿਹਨੇ ਕਰਨਾ ਹੁੰਦਾ ਵੀ ਸਾਰਾ ਕੁਝ ਠੀਕ ਚੱਲ ਰਿਹਾ। ਉਹ 8 ਲੱਖ ਰੁਪਈਆ ਲੈਂਦਾ ਸੀ। ਜਿਵੇਂ ਇੱਕ ਪਟਵਾਰੀ ਅੱਗੇ ਆਪਦੇ ਪਟਵਾਰੀ ਰੱਖ ਲੈਂਦਾ ਥੋੜ੍ਹੇ ਪੈਸੇ ਦੇ ਕੇ, ਉਹਨੇ ਵੀ ਆਪਦੇ ਜਿਹੜੇ ਬੰਦੇ ਰੱਖੇ ਸੀ, ਕੋਈ ਇੱਧਰੋਂ ਫੜ ਲਿਆ, ਕੋਈ ਬੀਕਾਮ ਪੜ੍ਹ ਲਿਆ, ਮੁੰਡਾ ਵੀ ਕਰਿਆ। ਹੁਣ ਉਹਨੂੰ ਕੀ ਪਤਾ, ਜਾਂ ਉਹਦੀ ਅਣਗਹਿਲੀ ਸਮਝੋ, ਲਾਪਰਵਾਹੀ ਸਮਝੋ, ਜੋ ਮਰਜ਼ੀ ਸਮਝੋ, ਉਹਨੇ ਇਹਨੇ ਸਭ ਪਤਾ ਹੀ ਨਹੀਂ ਲੱਗਣ ਦਿੱਤਾ, ਨਹੀਂ ਆਡਿਟ 'ਚ ਨਹੀਂ ਫੜੇ। ਤੁਹਾਨੂੰ ਸ਼ਾਇਦ ਇਹ ਸਾਰੀ ਗੱਲਬਾਤ ਜੇ ਸਰਕਾਰੀ ਆਡਿਟ ਵਾਲੇ ਨਾ ਆਉਂਦੇ ਨਾ, ਇਹ ਸਾਹਮਣੇ ਵੀ ਨਹੀਂ ਆਉਣੀ ਸੀ ਗੱਲ, ਇਹ ਵੀ ਤੁਹਾਨੂੰ ਦੱਸਦਾ। ਤੋ ਹੋਇਆ ਜੇ ਜਦੋਂ ਨਵੇਂ ਸਰੂਪ ਆਏ, ਉਹ ਸਟਾਕ 'ਚ ਨਹੀਂ ਸੀ, ਚੜ੍ਹਾਈ ਨਹੀਂ ਸੀ, ਸਰੂਪ ਜ਼ਿਆਦਾ ਪਏ ਉੱਥੇ। ਪਤਾ ਤਾਂ ਇਹ ਲੱਗਿਆ ਕਿ ਤੂੰ ਜਦੋਂ ਸਟਾਕ 'ਚ ਨਹੀਂ ਚੜ੍ਹਾਏ, ਮੰਨ ਲਓ ਕਿ ਸਰੂਪ ਆ ਗਏ ਇੱਥੇ ਪ੍ਰੈਸ 'ਚੋਂ, ਉਹ ਰੱਖ ਲਏ ਤੇ ਸਟਾਕ ਰਜਿਸਟਰ ਚੜ੍ਹੇ ਨਹੀਂ, ਜਦੋਂ ਅਗਲੇ ਆਏ ਤਾਂ ਵਧੇ ਹੋਏ ਸੀ, ਤੇ ਉਹਨਾਂ ਨੇ ਕਿਹਾ ਵੀ ਜੇ ਵਧੇ ਨੇ ਆਪਾਂ ਇਹਦਾ ਪੈਸੇ ਕਮਾਓ, ਵੇਚੋ ਇਹਨਾਂ, ਵਧੇ ਹੋਏ ਨੇ, ਵਾਧੂ ਨੇ ਤਾਂ। ਜਿਹੜੀ ਇੱਥੋਂ ਹੇਰਾਫੇਰੀ ਸ਼ੁਰੂ ਹੁੰਦੀ ਹੈ। ਤੋ ਇਹ ਸਾਰੀ ਗੱਲ ਬੈਕਗ੍ਰਾਉਂਡ ਤਾਂ ਅਸਲ ਇਹ ਹੈ। ਹੁਣ ਕੀ ਹੋਇਆ ਫਿਰ, ਜਿਹੜੀ ਘਟਨਾ ਦੀ ਅੱਜ ਗੱਲ ਕਰ ਰਹੇ ਹਾਂ ਆਪਾਂ, ਹੋਇਆ ਇਹ ਕਿ ਫਿਰ ਇੱਕ ਮਹਾਪੰਚਾਇਤ ਬਣੀ, ਕਿਉਂਕਿ ਜਿਹੜਾ ਸਿੱਖ ਪੰਥਕ ਸਦਭਾਵਨਾ ਦਲ ਹੈ ਉਹ ਤਾਂ ਪਹਿਲਾਂ ਹੀ ਲੱਗਿਆ ਹੋਇਆ। ਉਹਦੇ ਜਿਹੜੇ ਸਾਬਕਾ ਰਾਗੀ ਨੇ ਬਲਦੇਵ ਸਿੰਘ ਵਡਾਲਾ, ਉਹ ਤਾਂ ਪਹਿਲਾਂ ਹੀ ਲੱਗੇ ਹੋਏ ਸੀ, ਬਹੁਤ ਸਾਰੇ ਲੱਗੇ ਮੈਂ ਤੁਹਾਨੂੰ ਦੱਸਿਆ। ਤੇ ਉਹਨਾਂ ਨਾਲ ਫਿਰ ਜਗਜੀਤ ਸਿੰਘ ਡੱਲੇਵਾਲ ਆ ਗਿਆ, ਜਿਹੜਾ ਕਿਸਾਨ ਮੋਰਚੇ ਵਾਲਾ, ਜਿਹੜਾ ਗੈਰ ਰਾਜਨੀਤਿਕ, ਤੇ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਆਪਣਾ ਸਟਾਈਲ, ਨਾਲ ਕਿਸਾਨ ਲੀਡਰ ਬਲਦੇਵ ਸਿੰਘ ਸਿਰਸਾ ਆ ਗਏ। ਤੋ ਇਹ ਸਾਰਿਆਂ ਨੇ ਮਹਾਪੰਚਾਇਤ, ਕਿਉਂਕਿ ਉਹਨਾਂ ਨੂੰ ਹਿਸਾਬ ਮਹਾਪੰਚਾਇਤ ਦਾ ਹੀ ਹੈ, ਕਿਸਾਨ ਬਣਾਉਂਦੇ ਰਹਿੰਦੇ ਨੇ, ਕੱਲ੍ਹ ਮਹਾਪੰਚਾਇਤ ਬੁਲਾ ਲਈ ਇਸੇ ਇਸ਼ੂ ਨੂੰ ਲੈ ਕੇ। ਔਰ ਉਹਦੇ ਵਿੱਚ ਜਦੋਂ ਮਹਾਪੰਚਾਇਤ ਬੁਲਾਈ, ਉਹਦੇ 'ਚ ਫਿਰ ਤਿੰਨ ਜਿਹੜੇ ਲੀਡਰ ਆ ਗਏ ਜਿਹੜੇ ਆਮ ਆਦਮੀ ਪਾਰਟੀ ਦੇ ਸਿੱਖ ਚਿਹਰੇ ਨੇ। ਦੇਖੋ, ਆਮ ਆਦਮੀ ਪਾਰਟੀ 'ਚ ਸਭ ਤੋਂ ਵੱਡਾ ਸਿੱਖ ਚਿਹਰਾ ਤਾਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਨੇ, ਤੇ ਦੂਜਾ ਚਿਹਰਾ ਹਰਜੋਤ ਸਿੰਘ ਬੈਂਸ ਬਣ ਗਿਆ। ਔਰ ਖਾਸ ਤੌਰ ਤੇ ਜਦੋਂ ਸ਼ਤਾਬਦੀ ਸਮਾਰੋਹ ਬਣਾਏ ਨੇ ਇਹਨਾਂ 'ਚ ਉਹਦਾ ਕੰਮ, ਜਾਂ ਉਹ ਤੋਂ ਪਹਿਲਾਂ ਜਿਸ ਤਰੀਕੇ ਨਾਲ ਉਹਨੇ ਤਨਖਾਹ ਜਿਹੜੀ ਲਾਈ ਗਈ ਸੀ ਉਹ ਭੁਗਤੀ, ਉਹ ਵੀ ਹੁਣ ਸਿੱਖ ਚਿਹਰੇ ਦੇ ਤੌਰ ਤੇ ਮਰਜ ਹੋ ਰਿਹਾ, ਨੌਜਵਾਨ ਹੈ। ਤੇ ਡਾਕਟਰ ਇੰਦਰਬੀਰ ਨਿੱਝਰ, ਉਹ ਵੀ ਉਹਦਾ ਚੀਫ ਖਾਲਸਾ ਦੀਵਾਨ ਦਾ ਲੀਡਰ ਹੈ, ਪ੍ਰਧਾਨ ਹੈ। ਤੋ ਇਹ ਸਾਰਿਆਂ ਦੇ ਵਿੱਚ, ਇਹ ਸਾਰੇ ਜਦੋਂ ਉੱਥੇ ਪਹੁੰਚੇ ਤੇ ਇਹਨਾਂ ਨੂੰ ਮੰਗ, ਜਦੋਂ ਇਹ ਮਹਾਪੰਚਾਇਤ ਗਏ ਤੇ ਮੰਗ ਵੀ ਰੱਖੀ ਗਈ। ਤੇ ਸਰਕਾਰ ਅੱਜ ਕੱਲ੍ਹ ਧਾਰਮਿਕ ਹੋਣਾ ਚਾਹੁੰਦੀ ਹੈ ਜਾਂ ਦਿਖਾਉਣਾ ਚਾਹੁੰਦੀ ਹੈ, ਜਿਵੇਂ ਇਹਨਾਂ ਨੇ ਸ਼ਤਾਬਦੀ ਮਨਾਈ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾਂ ਤੋਂ। ਖੈਰ, ਇਹਨਾਂ ਦੇ ਆਉਣ ਨਾਲ ਇਹ ਹੋਇਆ ਕਿ ਜਿਹੜਾ ਇਹਨਾਂ ਨੇ ਉੱਥੇ ਧਰਨਾ ਦਿੱਤਾ ਸੀ, ਪੰਥਕ ਹੋਕਾ ਧਰਨਾ, ਉਹ ਉਹਦੇ ਵਿੱਚ ਸ਼ਾਮਲ ਹੋ ਕੇ ਕਹਿਤਾ ਵੀ ਅਸੀਂ ਸਮਝਦੇ ਹਾਂ ਕਿ ਇਹਨਾਂ ਦਾ ਪਤਾ ਲੱਗਣਾ ਚਾਹੀਦਾ, ਤੇ ਉਹਨਾਂ ਨੇ ਜੀ ਫਿਰ FIR lodge ਕਰਾਤੀ। ਹੁਣ FIR lodge ਜਿਹੜੀ ਹੈ ਉਹ ਹੋ ਗਈ ਹੈ। FIR ਦੀ ਧਾਰਾਵਾਂ ਕਾਫੀ ਲਾਈਆਂ ਨੇ, ਇਹ ਵੀ ਦੱਸਦਾ ਤੁਹਾਨੂੰ। ਜਿਹੜੀ IPC ਧਾਰਾ 295 ਲੱਗੀ ਹੈ, ਇਹਦਾ ਮਤਲਬ ਹੁੰਦਾ ਕਿ ਕਿਸੇ ਵੀ ਪਵਿੱਤਰ ਵਸਤੂ ਨੂੰ ਅਪਵਿੱਤਰ ਕਰਨਾ, 295 IPC ਦੀ। ਫਿਰ IPC ਧਾਰਾ 295 ਏ ਹੈ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ, ਅਕਸਰ ਆਪਾਂ ਸੁਣਦੇ ਹਾਂ ਜੇ ਲੱਗਦੀ ਹੈ। ਤੇ ਫਿਰ 409 ਲੱਗੀ, ਅਪਰਾਧਕ ਵਿਸ਼ਵਾਸਘਾਤ। 465 ਹੈ, ਇਹ ਜਾਲਸਾਜ਼ੀ ਹੈ। 120 ਬੀ ਹੈ, ਸ਼ੜਯੰਤਰ ਹੈ, ਅਪਰਾਧਿਕ ਸ਼ੜਯੰਤਰ। ਇਹ ਸਾਰੀਆਂ ਧਾਰਾਵਾਂ ਲਾ ਕੇ ਇਹਨਾਂ ਨੇ ਜੀ ਇਹ 16 ਬੰਦੇ ਨੇ ਜਿਨ੍ਹਾਂ ਤੇ ਕੇਸ ਕਰਤਾ ਔਰ ਅਧਿਕਾਰੀ ਨੇ ਉਹਨਾਂ 'ਚ। ਚੀਫ ਸੈਕਟਰੀ ਕਾਫੀ ਵੱਡੀ ਪੋਸਟ ਹੈ ਉਹਦੇ, ਡਾਕਟਰ ਰੂਪ ਸਿੰਘ, ਉਹ ਤਤਕਾਲੀਨ ਉਸ ਵੇਲੇ ਦੇ ਇੱਕ ਸਾਬਕਾ ਹੋ ਗਏ ਹਰਚਰਨ ਸਿੰਘ, ਤੇ ਇੱਕ ਵੱਡਾ ਇਹਨਾਂ ਚੋਂ ਜਿਹੜਾ ਮੈਂ ਤੁਹਾਨੂੰ ਦੱਸਿਆ ਸਤਿੰਦਰ ਸਿੰਘ ਕੋਹਲੀ ਜਿਹੜਾ CA, ਤੇ ਅਦਰਵਾਈਜ਼ ਮਨਜੀਤ ਸਿੰਘ ਸਕੱਤਰ, ਉਹ 'ਤੇ ਵੀ ਕੇਸ ਹੋਇਆ। ਮੀਤ ਸਕੱਤਰ ਨੇ ਗੁਰਬਚਨ ਸਿੰਘ, ਸਤਿੰਦਰ ਸਿੰਘ, ਨਿਸ਼ਾਨ ਸਿੰਘ ਦਾ ਨਾਮ ਬਹੁਤ ਆਉਂਦਾ ਕਿ ਉਹ ਇੰਚਾਰਜ ਸੀ, ਪਰਮਜੀਤ ਸਿੰਘ ਇੰਚਾਰਜ ਸੀ, ਸੁਪਰਵਾਈਜ਼ਰ ਗੁਰਮੁਖ ਸਿੰਘ, ਉਹ ਤੇ ਕੇਸ ਹੋ ਗਿਆ। ਬਾਜ ਸਿੰਘ ਕਲਰਕ, ਯਾਨੀ ਕੁਝ ਵੈਸੇ ਕੋਈ ਛੱਡੇ ਨਹੀਂ, ਮਤਲਬ ਇੱਥੇ ਤੱਕ ਜਿਹੜਾ ਹੈ ਇੱਕ ਸਹਾਇਕ ਯਾਨੀ ਅਸਿਸਟੈਂਟ ਕਲਰਕ ਵੀ ਹੋ ਗਏ, ਅਸਿਸਟੈਂਟ ਵੀ ਹੋ ਗਏ, ਤੇ ਸੇਵਾਦਾਰ ਤੱਕ ਇੱਕ ਅਮਰਜੀਤ ਸਿੰਘ ਸੇਵਾਦਾਰ ਹੈ ਅੰਗੀਠਾ ਸਾਹਿਬ ਗੋਬਿੰਦਵਾਲ ਦਾ, ਉਹ ਵੀ, ਉਹ 'ਤੇ ਵੀ ਕੇਸ ਹੋ ਗਏ। ਯਾਨੀ ਇਹ ਸਾਰਿਆਂ ਤੇ 16 ਤੇ ਕੁਛ ਅਣਪਛਾਤੇ ਨੇ, ਉਹਨਾਂ ਤੇ ਕੇਸ ਕਰਤਾ। ਤੇ ਇਹ ਜਿਹੜਾ ਹੈ ਹੁਣ ਮਸਲਾ ਕੀ ਹੈ ਜਿਹੜੀ ਅੱਗੇ, ਇਹ ਤਾਂ ਤੁਹਾਡੀ ਜਾਣਕਾਰੀ ਕਾਫੀ ਹੱਦ ਤੱਕ ਤੁਸੀਂ ਮੇਰਾ ਖਿਆਲ ਸਮਝ ਹੀ ਗਏ। ਹੁਣ ਇਹ ਜਾਣਕਾਰੀ ਜਦੋਂ ਇਹ ਮਸਲਾ ਆਇਆ ਸੀ ਨਾ, ਉਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਵੀ ਚਲੋ ਕਮੇਟੀ ਬਣਾਈ। ਉਦੋਂ ਉਹ ਕਮੇਟੀ ਦੀ ਇੱਕ ਤਾਂ ਮੈਂਬਰ ਜਵਾਬ ਹੀ ਦੇਖ ਸੀ ਨਾ ਜਿਹੜੀ ਮੁਖੀ ਬਣਾਈ ਸੀ ਬੀਬੀ, ਫਿਰ ਉਹਦਾ ਮੈਂਬਰ ਸੀ ਈਸ਼ਰ ਸਿੰਘ, ਉਹਨੇ ਜਿਹੜੇ ਹੁਣ ਇਹ ਸਾਰੇ ਚ ਜਿਹੜੀ ਕਮੇਟੀ ਨੇ ਰਿਪੋਰਟ ਦਿੱਤੀ, ਉਹਦੇ ਚ ਕਮੇਟੀ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਕਹਿੰਦੀ ਵੀ ਇਹ ਚ ਹੇਰਾਫੇਰੀ ਹੋਈ ਹੈ, ਇੱਥੇ ਕਿਤੇ ਬੇਅਦਬੀ ਨਹੀਂ।
ਇਹ ਪੈਸੇ ਦਾ ਲੈਣ ਦੇਣ 'ਚ ਹੇਰਾਫੇਰੀ, ਵਿੱਤੀ ਹੇਰਾਫੇਰੀ ਹੈ ਇਹ ਹੈ। ਉਹ ਕਹਿੰਦੇ ਇਸ ਨੂੰ ਮਿਸਐਪਰੋਪਰੀਏਸ਼ਨ ਹੈ, ਇਹਨੂੰ ਬੇਅਦਬੀ ਨਾ ਕਹੋ। ਚਲੋ ਮੰਨ ਲੈਂਦੇ ਵੀ ਨਹੀਂ ਹੋਈ ਇਹਦਾ, ਇਹ ਕਈਆਂ ਨੇ ਪੈਸਾ ਨਹੀਂ ਜਮ੍ਹਾਂ ਕਰਾਇਆ, ਇਹ ਵੀ ਉਹਨਾਂ ਨੇ ਕਿਹਾ। ਚਲੋ ਜਿੰਨੀ ਕੁ ਗਾਜ ਗਿਰਨੀ ਸੀ, ਜਿੰਨੀ ਅਕਾਲ ਤਖਤ ਸਾਹਿਬ ਨੇ ਉਹ ਇਹ ਜਿਹੜੀ ਹੈ ਕਰਤਾ। ਹੁਣ ਮਸਲਾ ਆ ਗਿਆ ਸ਼੍ਰੋਮਣੀ ਕਮੇਟੀ ਦਾ। ਜਦੋਂ ਇਹ ਕੇਸ ਹੋ ਗਿਆ ਦਰਜ, ਤੇ ਉਹ ਦਰਜ ਇਹ FIR ਕਰਾ ਕੇ ਉਹਦੀ ਕਾਪੀ ਜਿਹੜੀ ਹੈ ਦਿੱਤੀ ਗਈ ਭਾਈ ਵਡਾਲਾ ਨੂੰ। ਇਹ ਨਹੀਂ ਹੈ ਜਿਹੜੀ ਕੁਲਤਾਰ ਸਿੰਘ ਸੰਧਵਾਂ ਨੇ ਫੜਾਈ ਹੈ ਕਾਪੀ, ਫੋਟੋ ਅਖਬਾਰਾਂ 'ਚ ਛਪੀ ਹੈ, ਜਿਹੜੀ ਸਾਰਾ ਕੁਛ ਅੱਜ ਹੋ ਗਿਆ। ਹੁਣ ਇਹ ਜਿਹੜਾ ਸਾਰਾ ਕੁਛ ਹੋਇਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਹਿੰਦੇ ਜੀ ਇਹ ਤਾਂ ਦਖਲਅੰਦਾਜ਼ੀ ਸਿੱਧੀ ਹੈ, ਇਹ ਤਾਂ ਦਖਲਅੰਦਾਜ਼ੀ ਹੈ। ਅੱਜ ਹਾਲੇ ਸੁਖਬੀਰ ਸਿੰਘ ਬਾਦਲ ਤਾਂ ਉੱਧਰ ਬਿਜ਼ੀ ਸੀ ਨਾ, ਅੱਜ 98 ਜਿਹੜਾ 98 ਸਾਲ ਦੇ ਹੋਣਾ ਸੀ ਜੇ ਜਿਉਂਦੇ ਹੁੰਦੇ ਪ੍ਰਕਾਸ਼ ਸਿੰਘ ਬਾਦਲ, ਉੱਥੇ ਸੀ, ਬੁੱਤ ਦਾ ਜਿਹੜਾ ਹੈ ਉਦਘਾਟਨ ਕਰਨਾ ਸੀ, ਤੋ ਉਹ ਤਾਂ ਉੱਧਰ ਬਿਜ਼ੀ ਸੀ ਸਾਰੇ। ਲੇਕਿਨ ਇਹਨਾਂ ਨੇ ਫਿਰ ਕਿਹਾ ਜੀ ਜਿਹੜੀ ਉਹੀ ਪੰਜਾਬ ਸਰਕਾਰ ਸਿੱਖ ਸੰਸਥਾਵਾਂ 'ਚ ਦਖਲ ਦੇ ਰਹੀ ਹੈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹ ਪੱਕਾ ਇਹਨਾਂ ਦਾ ਬਿਆਨ ਹੁੰਦਾ ਹੈ, ਜਿਹੜਾ ਹਮੇਸ਼ਾ ਕਹਿੰਦੇ ਨੇ ਬਰਦਾਸ਼ਤ ਨਹੀਂ, ਸਾਰਾ ਕੁਝ ਬਰਦਾਸ਼ਤ ਹੋਈ ਜਾਂਦਾ। ਤੋ ਇਹ ਧਾਮੀ ਸਾਹਿਬ ਕਹਿੰਦੇ ਨੇ ਜੀ ਇਹ ਸਾਡਾ ਕਹਿੰਦੇ ਅਕਾਲ ਤਖਤ ਸਾਹਿਬ ਤੇ ਇਹ ਤਾਂ ਜਦੋਂ ਹੋ ਚੁੱਕਿਆ, ਧਰਮ ਦਾ ਮਾਮਲਾ ਹੈ, ਧਾਰਮਿਕ ਸੰਸਥਾਵਾਂ ਨੇ ਹੱਲ ਕਰ ਲਿਆ, ਸਰਕਾਰ ਕਿਉਂ ਆਈ ਇਹਦੇ ਵਿੱਚ, ਇਹ ਉਹ ਕਹਿੰਦੇ ਨੇ। ਲੇਕਿਨ ਜਿਹੜੇ ਕਹਿੰਦੇ ਨੇ ਸਾਨੂੰ ਵੀ ਇਹਦਾ ਪੂਰਾ ਪਤਾ ਲੱਗਣਾ ਚਾਹੀਦਾ ਵੀ ਗਏ ਕਿੱਥੇ ਸਰੂਪ। ਚਲੋ ਮੰਨ ਲਓ ਵੀ ਜੇ ਪੈਸੇ ਦੀ ਵੀ ਹੇਰਾਫੇਰੀ ਹੋਈ ਹੈ, ਉਹ ਜਾ ਕਿੱਥੇ ਚਲੇ ਕਿੱਥੇ ਗਏ? ਜਾਂ ਤਾਂ ਉਹੀ ਹੈ ਜਿਹੜਾ ਮੈਂ ਦੱਸਿਆ, ਆਡਿਟ ਨੇ ਸਹੀ ਨਹੀਂ ਕੀਤਾ ਕਾਫੀ ਹੱਦ ਤੱਕ। ਜਿਹੜੇ ਮੇਰੇ ਸਰੋਤ ਨੇ ਦੱਸਿਆ ਨਾ, ਉਹਦੀ ਗੱਲ 'ਚ ਮੈਨੂੰ ਦਮ ਲੱਗਦਾ ਕਿ ਹੋਇਆ ਤਾਂ ਇਹੀ ਹੈ ਕਿ ਸਤਿੰਦਰ ਸਿੰਘ ਕੋਹਲੀ ਨੇ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾਈ। ਉਦੋਂ ਵੀ ਬੜਾ ਰੌਲਾ ਪੈਂਦਾ ਸੀ ਵੀ ਸੀਏ ਨੂੰ ਇੰਨਾ ਪੈਸਾ ਦਿੱਤਾ ਜਾ ਰਿਹਾ 8 ਲੱਖ, ਉਹ ਆਪ ਥੋੜ੍ਹੀ ਦੇਖਦਾ ਹੈ। ਦੇਖੋ ਉਹ ਤਾਂ ਰਿਪੋਰਟ ਕਰਦਾ ਸੀ ਸੁਖਬੀਰ ਸਿੰਘ ਬਾਦਲ ਨੂੰ, ਜੋ ਕਿਹਾ ਗਿਆ ਪਤਾ ਲੱਗਿਆ ਕਿ ਵੀ ਇਹ ਇਸ ਤਰ੍ਹਾਂ ਸੀ। ਲੇਕਿਨ ਆਡਿਟ ਤਾਂ ਜੀਹਤੋਂ ਵੀ ਕਰਵਾਇਆ, ਸਹੀ ਤਰੀਕੇ ਨਾਲ ਆਡਿਟ ਕਰ, ਇਹ ਵੀ ਕਿਸੇ ਜੂਨੀਅਰ ਨੂੰ ਭੇਜਤਾ, ਉਹਨੇ ਆਪਦੀ ਘੁੱਗੀ ਮਾਰਤੀ। ਹੋਇਆ ਤਾਂ ਇਹ ਹੋਊਗਾ ਕਿ ਜਿਹੜਾ ਸਟਾਕ ਰਜਿਸਟਰ ਮੇਨਟੇਨ ਕਰਦਾ, ਗਲਤੀ ਤਾਂ ਉਹ ਤੋਂ ਹੋਈ, ਉਹਨੇ ਐਂਟਰੀ ਨਹੀਂ ਕੀਤੀ। ਅਸਲ ਜੋ ਗੱਲ ਸਮਝ ਆ ਰਹੀ ਹੈ ਹੁਣ ਤੱਕ, ਇੱਕ ਆਪਸ਼ਨ ਇਹ ਹੋ ਸਕਦੀ ਹੈ ਕਿ ਐਂਟਰੀ ਕਰਨਾ ਭੁੱਲ ਗਏ। ਜਦੋਂ ਦੂਜੇ ਉਦੋਂ ਅਗਲੀ ਖੇਪ ਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ, ਇਹ ਵਧ ਗਏ, ਤੇ ਜਦੋਂ ਵਧੇ ਤੇ ਫਿਰ ਉਹਨਾਂ ਦਾ ਕੋਈ ਹੋਰ ਹੱਲ ਨਹੀਂ ਸੀ, ਪੈਸੇ ਕਿੱਥੇ ਪਾਉਂਦੇ, ਵਾਧੂ ਨੇ, ਉਹ ਪੈਸੇ ਆਪ ਲੈਣੇ ਸ਼ੁਰੂ ਕਰਤੇ।
ਗੱਲ ਤਾਂ ਇਹ ਹੋਈ ਹੋਊਗੀ, ਜਾਂ ਫਿਰ ਜੇ ਕੁਝ ਹੋਇਆ ਹੈ, ਕਿਤੇ ਹੋਰ ਦਿੱਤੇ ਨੇ, ਉਹਦਾ ਪਤਾ ਜਾਂਚ ਤਾਂ ਹੋਣੀ ਚਾਹੀਦੀ ਹੈ, ਸਾਹਮਣੇ ਸੱਚ ਤਾਂ ਨਿੱਤਰਨਾ ਚਾਹੀਦਾ। ਇਹ ਤਾਂ ਗੱਲ ਹੈ। ਹੁਣ ਇਹਨੂੰ ਕੀ ਤੁਸੀਂ ਮੰਨਦੇ ਹੋ ਕਿ ਇਹ ਦਖਲ ਹੈ ਕਿ ਇਹ ਨਹੀਂ ਹੋਣੀ ਚਾਹੀਦੀ FIR? ਤੀਜੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਕਿਉਂ ਆਈ? ਉਹਨਾਂ ਤਾਂ ਦੇਰੀ ਲਈ ਮਾਫੀ ਮੰਗ ਲਈ ਆ ਕੇ, ਕਹਿੰਦੇ ਜੀ ਦੇਰੀ ਹੋ ਗਈ ਹੈ ਤੇ ਲੇਕਿਨ ਅਸੀਂ ਜਾਂਚ ਕਰਾਵਾਂਗੇ। ਤੇ ਜਿਹੜੇ ਕੁਛ ਸਿੱਖ ਹਲਕੇ ਨੇ, ਖਾਸ ਤੌਰ ਤੇ ਜਿਹੜੇ ਮੰਗ ਕਰਦੇ ਸੀ, ਉਹ ਤਾਂ ਅੱਜ ਉਹ ਕਹਿੰਦੇ ਸਾਨੂੰ ਤਸੱਲੀ ਹੈ ਕਿ ਸਰਕਾਰ ਹੁਣ ਕੁਛ ਕਰੂ। ਸ਼੍ਰੋਮਣੀ ਕਮੇਟੀ ਕਹਿੰਦੀ ਹੈ ਦਖਲ ਦੇਣਾ ਸ਼ੁਰੂ ਕੀਤਾ ਹੋਇਆ। ਤੁਸੀਂ ਕੀ ਸਮਝਦੇ ਹੋ? ਇਹ ਤੁਸੀਂ ਦੱਸਣਾ। ਪਿਆਰੇ ਦਰਸ਼ਕੋ, ਤੁਹਾਡੇ ਕੀ ਸੋਚ ਹੈ ਕਿ ਦਖਲ ਹੈ ਜਾਂ ਪਤਾ ਲੱਗਣਾ ਚਾਹੀਦਾ ਹੈ, ਸੱਚ ਸਾਹਮਣੇ ਆਉਣਾ ਚਾਹੀਦਾ ਹੈ? ਇਹ ਤੁਹਾਡੇ ਰਾਏ ਦੀ ਮੈਨੂੰ ਉਡੀਕ ਰਹੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।